ਬਹਿ ਜਾਓ ਮੇਰਾ ਵੀਰ ਬਣ ਕੇ, ਥੋੜੇ ਟਾਈਮ ਦੀ ਗੱਲਬਾਤ ਆ, ਬਹਿ ਜਾਓ। ਮੈਂ ਬਿਮਾਰ ਆ ਥੋੜਾ ਜਿਹਾ, ਟਾਈਫਾਇਡ ਬਹੁਤ ਵਿਗੜਿਆ ਹੋਇਆ ਮੇਰਾ, ਬਹਿ ਜਾਓ ਥੋੜਾ ਚਾਚਾ, ਬਹਿ ਜਾਓ।
ਤਸਵੀਰਾਂ bhanasidhu ਦੇ ਪਿੰਡ ਕੋਟਦੁੱਨਾ ਤੋਂ ਨੇ, ਜਿੱਥੇ bhanasidhu ਦਾ ਜੇਲ੍ਹ ਤੋਂ ਰਿਹਾ ਹੋਣ ਮਗਰੋਂ ਜ਼ੋਰਦਾਰ ਸਵਾਗਤ ਹੋਇਆ। ਲੱਖਾ ਸਿਧਾਣਾ ਦੀ ਅਗਵਾਈ ਹੇਠ ਨੌਜਵਾਨਾਂ ਵੱਲੋਂ bhanasidhu ਦਾ ਭਰਵਾਂ ਸਵਾਗਤ ਕੀਤਾ ਗਿਆ। bhanasidhu ਦੇ ਸਵਾਗਤ 'ਚ ਭਾਰੀ ਇਕੱਠ ਸੀ। ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਨੌਜਵਾਨਾਂ ਨੇ ਨਾਅਰੇਬਾਜ਼ੀ ਕਰ ਉਸ ਦੀ ਰਿਹਾਈ ਦੀ ਖੁਸ਼ੀ ਮਨਾਈ। ਉਧਰ bhanasidhu ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਗੱਜਿਆ, ਕਈ ਖੁਲਾਸੇ ਕੀਤੇ। ਨਾਲ ਹੀ ਲੱਖਾ ਸਿਧਾਣਾ ਨੇ ਵੀ ਪ੍ਰਸ਼ਾਸਨ ਨੂੰ ਆੜੇ ਹੱਥੀਂ ਲਿਆ ਤੇ bhanasidhu ਸਮੇਤ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ।
ਬਾਈ ਸਿੱਧੂ ਦੀ ਸੋਚ ਤੇ, ਬਾਈ ਸਿੱਧੂ ਦੀ ਸੋਚ ਤੇ।
ਪੰਜ ਜਕਾਰੇ ਚੱਕਣੇ ਆ, ਤੇ ਜਕਾਰੇ ਆ ਗਿਆ ਵੀਰ, ਆ ਗਿਆ।
ਸਾਰਿਆਂ ਨੂੰ ਬਾਹਰ ਕਢਾਉਣਾ।
ਸੁਣ ਲਓ ਬਾਈ, ਅਸਲ ਗੱਲ ਧੰਨਵਾਦ ਹੈ ਇਸ ਮਿੱਟੀ ਦਾ, ਜਿਹੜੀ ਮਿੱਟੀ ਤੇ ਤੁਸੀਂ ਪੈਦਾ ਹੋਏ।
ਬਹਿ ਜਾਓ ਮੇਰਾ ਵੀਰ ਬਣ ਕੇ, ਥੋੜੇ ਟਾਈਮ ਦੀ ਗੱਲਬਾਤ ਆ, ਬਹਿ ਜਾਓ। ਮੈਂ ਬਿਮਾਰ ਆ ਥੋੜਾ ਜਿਹਾ, ਟਾਈਫਾਇਡ ਬਹੁਤ ਵਿਗੜਿਆ ਹੋਇਆ ਮੇਰਾ, ਬਹਿ ਜਾਓ ਥੋੜਾ ਚਾਚਾ, ਬਹਿ ਜਾਓ ਯਾਰ, ਸ਼ਾਂਤੀ ਹੋ ਜਾਓ ਯਾਰ, ਬੜਾ ਬਹਿ ਜਾਓ।